ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਚਾਹੁੰਦਾ ਕੀ ਹੈ, ਇਸ ਨੂੰ ਕਿਵੇਂ ਸਮਝਾਇਆ ਜਾ ਸਕਦਾ ਹੈ? Katha vichar ਦੇ ਵਿੱਚ Sant Giani Maskeen Singh Ji ਨੇ ਬਹੁਤ ਹੀ ਵਧੀਆ ਸਮਝਾਉਣਾ ਕੀਤਾ ਹੈ। ਕਿਰਪਾ ਕਰਕੇ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਏ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋੜੀ। ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀ। ਅੱਖਾਂ ਦੇ ਰਾਹੀਂ ਮਨ ਗਲਤ ਵੇਖਣਾ ਚਾਹੁੰਦਾ ਹੈ। ਮਨ ਗਲਤ ਹੈ, ਉਹ ਅੱਖਾਂ ਨੂੰ ਗਲਤ ਵਰਤ ਲੈਂਦਾ ਹੈ। ਮਨ ਗਲਤ ਹੈ, ਉਹ ਜ਼ਬਾਨ ਨੂੰ ਵੀ ਗਲਤ ਵਰਤ ਲੈਂਦਾ ਹੈ। ਮਨ ਗਲਤ ਹੈ, ਇਹ ਕੰਨਾਂ ਨੂੰ ਵੀ ਗਲਤ ਵਰਤ ਲੈਂਦਾ ਹੈ। ਮਨ ਭ੍ਰਸ਼ਟ ਹੈ, ਇਹ ਸਾਰੇ ਸਰੀਰ ਨੂੰ ਭ੍ਰਸ਼ਟ ਕਰ ਦਿੰਦਾ ਹੈ। ਤੇ ਮਨ ਨਾਲ ਕੋਈ ਬ੍ਰੇਕ ਕੋਈ ਨਹੀਂ, ਮਨ ਨੂੰ ਰੋਕਣ ਦਾ ਕੋਈ ਸਾਧਨ ਨਹੀਂ ਮਨੁੱਖ ਨੇ ਜੁਟਾਇਆ। ਗੁਰੂ ਅਮਰਦਾਸ ਜੀ ਮਹਾਰਾਜ ਆਨੰਦ ਸਾਹਿਬ ਦੀ ਬਾਣੀ ਦੇ ਰਾਹੀਂ ਬੜੇ ਸੋਹਣੇ ਢੰਗ ਨਾਲ ਸਮਝਾਉਂਦੇ ਨੇ, ਮਨ ਜਦ ਅੱਖਾਂ ਦੇ ਰਾਹੀਂ ਗਲਤ ਵੇਖਣਾ ਚਾਹੇ, ਸਮਝਾਓ ਇਸ ਨੂੰ। ਏ ਨੇਤਰੋ ਮੇਰਿਓ, ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਐ ਮਨ, ਇਹਨਾਂ ਅੱਖਾਂ ਦੇ ਰਾਹੀਂ ਹਰੀ ਨੂੰ ਵੇਖ, ਪ੍ਰਭੂ ਨੂੰ ਵੇਖ। ਮਨ ਜਦ ਇਹਨਾਂ ਕੰਨਾਂ ਦੇ ਰਾਹੀਂ ਫਿਜ਼ੂਲ ਦੀ ਨਿੰਦਾ ਉਸਤਤ ਸੁਣਨਾ ਚਾਹੇ, ਬਿਖੇ ਨਾਦ ਸੁਣਨਾ ਚਾਹੇ, ਬਿਖੇ ਗੀਤ ਸੁਣਨਾ ਚਾਹੇ, ਤੋ ਫਿਰ ਇੰਜ ਸਮਝਾਣਾ ਹੈ, ਏ ਸਰਵਨੋ ਮੇਰਿਓ, ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਤੁਹਾਨੂੰ ਸਰੀਰ ਨਾਲ ਇਸ ਵਾਸਤੇ ਜੋੜਿਆ ਗਿਆ, ਸੱਚ ਨੂੰ ਸੁਣੋ, ਸੱਚ ਦੀ ਮਹਿਮਾ ਸੁਣੋ, ਸੱਚ ਦਾ ਜਸ ਸੁਣੋ। ਫੁਰਨਾ ਪਹਿਲੇ ਮਨ ਦਾ ਹੀ ਆਉਂਦਾ ਹੈ। ਮਨ ਜ਼ਬਾਨ ਦੇ ਰਾਹੀਂ ਕੁਝ ਗਲਤ ਬੋਲਣਾ ਚਾਹੁੰਦਾ ਹੈ, ਗਾਲ ਕੱਢਣਾ ਚਾਹੁੰਦਾ ਹੈ, ਗਲਤ ਖਾਨ ਪਾਨ ਕਰਨਾ ਚਾਹੁੰਦਾ ਹੈ। ਜੈਸੇ ਕਹਿੰਦੇ ਨੇ ਧੂਮਰ ਪਾਨ, ਇਹ ਧੂਆਂ ਪੀ ਰਿਹਾ ਹੈ। ਤੇ ਧੂਆਂ ਤੇ ਕੁੱਤੇ ਵੀ ਨਹੀਂ ਪੀਂਦੇ, ਧੂਆਂ ਤੇ ਸੂਅਰ ਵੀ ਨਹੀਂ ਪੀਂਦਾ, ਤ੍ਰਿਗਤ ਜੋਨੀਆਂ ਨੇ, ਧੂਆਂ ਤੇ ਖੋਤਾ ਵੀ ਨਹੀਂ ਪੀਂਦਾ। ਰੂਹੇ ਜ਼ਮੀਨ ਦੇ ਕੋਈ ਪਸ਼ੂ ਧੂਆਂ ਨਹੀਂ ਪੀਂਦਾ, ਇੱਕ ਮਨੁੱਖ ਹੀ ਹੈ ਧੂਆਂ ਪੀਂਦਾ ਹੈ।
ਗੁਸਤਾਖੀ ਮਾਫ, ਸ਼ਮਾ ਮੈਂ ਮੰਗ ਲਵਾਂ। ਜਿਨ੍ਹਾਂ ਜਿਨ੍ਹਾਂ ਨੂੰ ਪਸ਼ੂਆਂ ਨੂੰ ਪ੍ਰਭੂ ਨੇ ਵਾਲ ਦਿੱਤੇ ਨੇ, ਭੇਡਾਂ ਨੂੰ ਦਿੱਤੇ ਨੇ, ਬੱਕਰੀਆਂ ਨੂੰ ਦਿੱਤੇ ਨੇ, ਜੰਗਲੀ ਔਰ ਪਹਾੜੀ ਊਠਾਂ ਨੂੰ ਦਿੱਤੇ ਨੇ, ਮੋਰ ਨੂੰ ਲੰਬੇ ਲੰਬੇ ਪੰਖ ਦਿੱਤੇ ਨੇ, ਇਹ ਤੇ ਨਾ ਨਾਈ ਲੱਭਦੇ ਨੇ, ਨਾ ਉਸਤਰਾ, ਨਾ ਕੈਂਚੀ। ਇੱਕ ਮਨੁੱਖ ਹੈ, ਆਪਣੇ ਵੀ ਵਾਲ ਕੱਟਦਾ ਹੈ ਤੇ ਕਮਬਖਤ ਨੂੰ ਜਿਹੜੇ ਪਸ਼ੂ ਹੱਥ ਆ ਜਾਂਦੇ ਨੇ ਉਹਨਾਂ ਦੇ ਵੀ ਕੱਟਦਾ, ਭੇਡਾਂ ਦੇ ਵੀ ਕੱਟਦਾ, ਬੱਕਰੀਆਂ ਦੇ ਵੀ ਕੱਟਦਾ। ਆਪਣੇ ਕੱਟੇ ਨੇ ਤੇ ਹੁਣ ਉਹਨਾਂ ਦੇ ਕਿੱਥੇ ਸਲਾਮਤ ਰਹਿਣ ਦੇਗਾ। ਸਰਦੀਆਂ ਤੋਂ ਬਚਾਅ ਵਾਸਤੇ ਪ੍ਰਭੂ ਨੇ ਉਹਨਾਂ ਨੂੰ ਇਹ ਵਾਲ ਦਿੱਤੇ ਨੇ, ਇਹਨਾਂ ਨੂੰ ਠੰਡ ਨਾ ਲੱਗੇ। ਮਨੁੱਖ ਕੱਟ ਦਿੰਦਾ ਹੈ। ਇਹ ਗਲਤ ਕੰਮ ਪਸ਼ੂ ਤੇ ਨਹੀਂ ਕਰਦੇ, ਮਨੁੱਖ ਕਰਦੇ ਨੇ। ਕੁਝ ਐਸੇ ਨਿਖੇਧ ਕੰਮ ਨੇ ਪਸ਼ੂ ਵੀ ਨਹੀਂ ਕਰਦੇ। ਧੂਮਰਪਾਨ, ਪਸ਼ੂ ਵੀ ਨਹੀਂ ਪੀਂਦੇ ਤਮਾਕੂ। ਤਮਾਕੂ ਪੀਣਾ ਕੀ ਹੈ? ਧੂਆਂ ਪੀਣਾ। ਹੱਦ ਹੋ ਗਈ, ਧੂਆਂ। ਤੋ ਮੈਂ ਅਰਜ਼ ਕਰਾਂ, ਧੂਆਂ ਤੇ ਪਸ਼ੂ ਵੀ ਨਹੀਂ ਪੀਂਦੇ, ਮਨੁੱਖ ਪੀਂਦਾ ਹੈ। ਸ਼ਰਾਬ ਪਸ਼ੂ ਵੀ ਨਹੀਂ ਪੀਂਦੇ, ਮਨੁੱਖ ਪੀਂਦਾ ਹੈ, ਮਨੁੱਖ ਪੀਂਦਾ ਹੈ। ਕਿਧਰੇ ਕਿਧਰੇ ਕੁਝ ਖਾਨ ਪਾਨ ਮਨੁੱਖ ਦਾ ਪਸ਼ੂਆਂ ਨਾਲੋਂ ਵੀ ਥੱਲੇ, ਪਸ਼ੂਆਂ ਨਾਲੋਂ ਵੀ ਥੱਲੇ। ਜੈਸੇ ਕਹਿੰਦੇ ਨੇ, ਸ਼ੇਰ ਸ਼ੇਰ ਦਾ ਮਾਸ ਨਹੀਂ ਖਾਂਦਾ, ਉਂਝ ਮਾਸਾਹਾਰੀ ਹੈ, ਉਹਨੇ ਕਿਸੇ ਦਾ ਮਾਸ ਵੀ ਨਹੀਂ ਛੋੜਨਾ। ਪਰ ਸ਼ੇਰ ਸ਼ੇਰ ਦਾ ਮਾਸ ਨਹੀਂ ਖਾਂਦਾ, ਇੱਕ ਬੰਦਾ ਹੀ ਹੈ, ਬੰਦੇ ਦਾ ਹੀ ਖੂਨ ਪੀਂਦਾ ਹੈ, ਬੰਦੇ ਦਾ ਹੀ ਖੂਨ ਚੂਸਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਤਾਂ ਹੀ ਤੇ ਮਲਕ ਭਾਗੋ ਦੀ ਰੋਟੀ 'ਚ ਗੁਰੂ ਨਾਨਕ ਨੇ ਖੂਨ ਕੱਢਿਆ, ਤੂੰ ਲੋਕਾਂ ਦਾ ਖੂਨ ਪੀਤਾ ਹੈ, ਤੂੰ ਲੋਕਾਂ ਦਾ ਖੂਨ ਨਿਚਾੜਿਆ, ਪਸੀਨੇ ਨਾਲ ਮਿਹਨਤ ਨਾਲ ਲੋਕਾਂ ਨੇ ਧਨ ਕਮਾਇਆ, ਤੂੰ ਖੋਇਆ, ਤੂੰ ਬਹਾਨੇ ਨਾਲ ਲੁੱਟਿਆ, ਤੇਰੀ ਰੋਟੀ ਦੇ ਵਿੱਚ ਖੂਨ ਹੈ, ਤੂੰ ਖੂਨ ਪੀਤਾ ਹੈ। ਸ਼ੇਰ ਵੀ ਸ਼ੇਰ ਦਾ ਖੂਨ ਨਹੀਂ ਪੀਂਦਾ, ਸ਼ੇਰ ਵੀ ਸ਼ੇਰ ਦਾ ਮਾਸ ਨਹੀਂ ਖਾਂਦਾ, ਭਾਵੇਂ ਦਰਿੰਦਾ ਹੈ, ਖੂਨਖਾਰ ਜੰਗਲੀ ਜਾਨਵਰ ਹੈ, ਪਰ ਆਪਣੀ ਬਰਾਦਰੀ ਦਾ ਲਿਹਾਜ਼ ਕਰਦਾ ਹੈ। ਮਨੁੱਖ ਨੇ ਤੇ ਅੱਜ ਤੱਕ ਮਨੁੱਖਤਾ ਤੇ ਜਿਤਨੇ ਜ਼ੁਲਮ ਢਾਏ ਨੇ, ਇਹ ਤੇ ਪਸ਼ੂਆਂ ਨੂੰ ਮਾਤ ਕਰ ਦਿੰਦਾ ਹੈ। ਕਾਰਨ ਮਨੁੱਖ ਦੇ ਮਨ ਨਾਲ ਬ੍ਰੇਕਾਂ ਕੋਈ ਨਹੀਂ, ਬਸ ਮਨ ਚੱਲਦਾ ਹੈ, ਖੱਡਾ ਆ ਜਾਏ ਤਾਂ ਗਿਰਨਾ ਹੈ। ਕਿਸੇ ਨੇ ਕਹਿ ਦਿੱਤਾ, ਜਿਵੇਂ ਇੱਕ ਸੱਜਣ ਕਹਿੰਦੇ ਸਨ, ਗਿਆਨੀ ਜੀ ਆਪਾਂ ਪੀਣੀ ਨਹੀਂ ਸੀ। ਮੈਂ ਕਿਧਰੇ ਉਹਨੂੰ ਸਮਝਾਉਣ ਲੱਗ ਪਿਆ, ਉਹਦੇ ਮਾਂ ਬਾਪ ਰੋਣ। ਮੈਂ ਕਿਹਾ ਤੂੰ ਨੌਜਵਾਨ ਹੈ, ਨਾ ਪੀ। ਕਹਿੰਦਾ ਮੈਂ ਪੀਣੀ ਥੋੜੀ ਸੀ, ਅਗਲੇ ਨੇ ਪਿਲਾ ਦਿੱਤੀ। ਵਿਆਹ ਸ਼ਾਦੀ 'ਚ ਗਏ, ਅਗਲੇ ਨੇ ਪਿਲਾ ਦਿੱਤੀ।
ਮੈਂ ਕਿਹਾ ਅਗਲੇ ਤੈਨੂੰ ਜ਼ਹਿਰ ਦੇਣਾ ਚਾਹਣ, ਚਲੋ ਮੈਂ ਹੀ ਦੇਣਾ ਚਾਹੁੰਦਾ, ਮੈਂ ਤੈਨੂੰ ਦੱਸ ਦੇਣਾ ਜ਼ਹਿਰ ਹੈ, ਪੀ ਲਏਗਾ, ਖਾ ਲਏਗਾ? ਜੇ ਜ਼ਹਿਰ ਵਾਸਤੇ ਤੂੰ ਆਪਣੇ ਹੱਥ ਰੋਕਦਾ ਹੈ, ਇਹ ਵੀ ਜ਼ਹਿਰ ਹੈ, ਇਹਦੇ ਵਾਸਤੇ ਤੂੰ ਆਪਣੇ ਹੱਥ ਕਿਉਂ ਨਹੀਂ ਰੋਕੇ? ਖੱਡਾ ਆ ਗਿਆ, ਬ੍ਰੇਕਾਂ ਹੀ ਕੋਈ ਨਹੀਂ ਕਾਰ ਦੇ ਵਿੱਚ, ਖੱਡੇ 'ਚ ਗਿਰੇਗੀ। ਮੇਰਾ ਘਰ ਸੱਜੇ ਪਾਸੇ ਹੈ, ਕਾਰ ਮੁੜਦੀ ਨਹੀਂ, ਮੁੜਦੀ ਨਹੀਂ, ਤੂੰ ਕੀ ਸੁੱਖ ਦੇਵੇਗੀ, ਇਸ ਤੋਂ ਕੀ ਸੁੱਖ ਲੈਣਾ? ਮਨ ਸਾਰੇ ਪਾਸੇ ਜਾਂਦਾ ਹੈ, ਪਰ ਜਦ ਇਹਨੂੰ ਕਹੀਏ ਰੱਬ ਵਾਲੇ ਘਰ ਜਾ, ਨਹੀਂ ਜਾਂਦਾ। ਤੁਮ ਘਰ ਆਓ ਮੇਰੇ ਮੀਤ, ਨਹੀਂ ਆਉਂਦਾ। ਭਾਵੇਂ ਮਿੱਤਰ ਕਰਕੇ ਆਵਾਜ਼ਾਂ ਮਾਰਦੇ ਨੇ ਗੁਰੂ ਅਰਜਨ ਦੇਵ ਜੀ, ਇਹ ਨਹੀਂ ਜਾਂਦਾ। ਪਰਮਾਤਮਾ ਦਾ ਘਰ ਤੇਰਾ ਘਰ ਹੈ, ਪਰਿਵਾਰ ਦਾ ਘਰ ਰਸਤੇ ਦਾ ਪੜਾਅ ਹੈ, ਜਿੱਥੇ ਤੂੰ ਜਾਂਦਾ ਹੈ, ਜਿੱਥੇ ਤੂੰ ਰੋਜ਼ ਚਲਾ ਜਾਂਦਾ ਹੈ, ਜਿੱਥੇ ਤੂੰ ਦਿਨ ਰਾਤ ਕੱਟਦਾ ਹੈ। ਇਹ ਰਸਤੇ ਦਾ ਪੜਾਅ ਹੈ, ਪਰਮਾਤਮਾ ਦਾ ਘਰ ਤੇਰਾ ਘਰ ਹੈ। ਤੇ ਹੁਣ ਜਦ ਇਹਨੂੰ ਸੰਸਾਰ ਤੋਂ ਥੋੜਾ ਮੋੜੀਏ, ਚੱਲ ਨਿਰੰਕਾਰ ਦੇ ਘਰ, ਨਹੀਂ ਜਾਂਦਾ। ਲਗਾਮ ਹੀ ਕੋਈ ਨਹੀਂ ਘੋੜੇ ਦੇ ਮੂੰਹ, ਇਸ ਕਾਰ ਦੇ ਸਟੀਅਰਿੰਗ ਹੀ ਕੋਈ ਨਹੀਂ ਜਿੱਧਰ ਮੋੜੀਏ। ਇਹ ਬਿਨਾਂ ਸਟੀਅਰਿੰਗ ਦੀ ਗੱਡੀ, ਬਿਨਾਂ ਬ੍ਰੇਕਾਂ ਦੀ ਗੱਡੀ, ਬਸ ਇਸੇ ਦੇ ਮਨ ਅਸਵਾਰ ਹੈ, ਇਸੇ ਦੇ ਉੱਤੇ ਮਨੁੱਖ ਅਸਵਾਰ ਹੈ। ਉਸ ਮਨ ਤੋਂ ਕੰਮ ਲੈ ਕੇ, ਉਸ ਮਨ ਦੇ ਆਸਰੇ ਤੇ ਮਨੁੱਖ ਜੀਵਨ ਬਤੀਤ ਕਰ ਰਿਹਾ ਹੈ, ਨਾ ਰੁਕਦਾ ਹੈ ਨਾ ਮੁੜਦਾ ਹੈ। ਜ਼ਬਾਨ ਗਲਤ ਬੋਲਣਾ ਚਾਹੁੰਦੀ ਹੈ ਔਰ ਗਲਤ ਖਾਣਾ ਚਾਹੁੰਦੀ ਹੈ, ਧੂਮਰਪਾਨ। ਜਾਂ ਦੇਖਦੇ ਹਾਂ ਸ਼ਰਾਬ ਦਾ ਪੀਣਾ, ਮਦਰਾ ਦਾ ਪੀਣਾ, ਅਕਲ ਨੂੰ ਇਹ ਵਰਤਦਾ ਹੀ ਨਹੀਂ, ਇਹ ਲਗਾਮਾਂ ਮਨ ਨੂੰ ਲਾਂਦਾ ਹੀ ਨਹੀਂ। ਗੁਰੂ ਅਰਜਨ ਅਮਰਦਾਸ ਜੀ ਮਹਾਰਾਜ ਸਮਝਾਉਂਦੇ ਨੇ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰ ਤੇ ਕਿਤੇ, ਜਿੱਚਰ ਹਰ ਰਸ ਪੱਲੇ ਨਾ ਪਾਏ। ਸਦਾ ਪਿਆਸੀ ਰਹੇਂਗੇ। ਕੋਈ ਬੈਰੂਨੀ ਸਵਾਦ ਤੈਨੂੰ ਉਹ ਸਵਾਦ ਦੇ ਹੀ ਨਹੀਂ ਸਕਦਾ, ਤੂੰ ਹਮੇਸ਼ਾ ਲਈ ਤ੍ਰਿਪਤ ਹੋ ਜਾਏ। ਹਰ ਸਵਾਦੀ ਚੀਜ਼ ਮੂੰਹ ਪੈ ਜਾਂਦੀ ਹੈ, 3-4 ਦਿਨ ਲਗਾਤਾਰ ਖਾਓ, ਮੂੰਹ ਪੈ ਜਾਂਦੀ ਹੈ, ਫਿਰ ਬਦਲਣਾ ਪੈਂਦਾ। ਉਹ 4-5 ਦਿਨਾਂ 'ਚ ਮੂੰਹ ਪੈ ਜਾਂਦੀ ਹੈ, ਫਿਰ ਬਦਲਣਾ ਪੈਂਦਾ।
ਇਹ ਤੇ ਹਕੀਕਤ ਹੈ, ਇਹ ਤੇ ਇੱਕ ਸਚਾਈ ਹੈ। ਪਰ ਜਿਸ ਦਾ ਸਵਾਦ ਰੋਜ਼-ਰੋਜ਼ ਵੱਧਦਾ ਹੈ, ਰੋਜ਼-ਰੋਜ਼ ਵੱਧਦਾ ਹੈ, ਅਗੰਮ ਹੀ ਹੈ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ। ਉਸ ਪਾਸੇ ਮਨੁੱਖ ਦਾ ਮਨ ਨਹੀਂ ਜਾਂਦਾ। ਸਾਰਾ ਸਰੀਰ ਗਲਤ ਜਾ ਰਿਹਾ ਹੈ ਕਿਸੇ ਪਾਸੇ, ਪੈਰ ਗਲਤ ਜਾ ਰਹੇ ਨੇ, ਹੱਥ ਗਲਤ ਕਰ ਰਹੇ ਨੇ, ਮਨ ਦੇ ਇਸ਼ਾਰੇ ਨਾਲ ਕੋਈ ਬ੍ਰੇਕਾਂ ਹੀ ਕੋਈ ਨਹੀਂ, ਲਗਾਮ ਹੀ ਨਹੀਂ। ਗੁਰੂ ਅਮਰਦਾਸ ਜੀ ਮਹਾਰਾਜ ਸਮਝਾਉਂਦੇ ਨੇ, ਏ ਸਰੀਰਾ ਮੇਰਿਆ ਇਸ ਜਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੇ ਆਇਆ। ਕਾਰ ਦੇ ਚੱਲਣ ਦੀ ਕੀਮਤ ਹੈ, ਜਿਤਨੀ ਸਪੀਡ ਨਾਲ ਚੱਲੇ ਉਹਦੀ ਕੀਮਤ ਹੈ। ਬੜੀ ਵਧੀਆ ਕਾਰ ਹੈ, ਪਰ ਹੁਣ ਕਹਿ ਦਈਏ ਇਹ ਚਲਦੀ ਤੇ ਹੈ, ਰੁਕਦੀ ਨਹੀਂ, ਇਹਦੇ 'ਚ ਬ੍ਰੇਕਾਂ ਨਹੀਂ ਲਗਾਈਆਂ ਗਈਆਂ, ਇਹ ਮੁੜਦੀ ਵੀ ਨਹੀਂ, ਇਹਦੇ ਸਟੀਅਰਿੰਗ ਵੀ ਕੋਈ ਨਹੀਂ, ਕੋਈ ਕੌਡੀਆਂ ਤੋਂ ਵੀ ਲੈਣ ਨੂੰ ਤਿਆਰ ਨਹੀਂ ਹੋਵੇਗਾ, ਕੌਡੀ ਤੋਂ ਵੀ ਕੋਈ ਮੁਫਤ ਦੇ 'ਚ ਵੀ ਲੈਣ ਨੂੰ ਤਿਆਰ ਨਹੀਂ ਹੋਵੇਗਾ। ਹੈਂ, ਚਲਦੀ ਤੇ ਹੈ, ਮੁੜਦੀ ਨਹੀਂ, ਚਲਦੀ ਤੇ ਹੈ, ਰੁਕਦੀ ਨਹੀਂ, ਇਹ ਤੇ ਮੌਤ ਨੂੰ ਦਾਵਤ ਦੇਣਾ ਹੈ। ਰੂਹੇ ਜ਼ਮੀਨ ਦੇ ਵਿੱਚ ਮਨੁੱਖ ਨੇ ਜਿਸ ਜਿਸ ਨੂੰ ਵਰਤਿਆ ਉਹਦੇ ਨਾਲ ਰੋਕਣ ਦਾ ਸਾਧਨ ਜੁਟਾਇਆ ਹੈ, ਘੋੜੇ ਨਾਲ, ਹਾਥੀ ਨਾਲ, ਊਠ ਨਾਲ, ਬੈਲਾਂ ਨਾਲ, ਸਾਈਕਲ ਨਾਲ, ਮੋਟਰ ਕਾਰ ਨਾਲ, ਹਵਾਈ ਜਹਾਜ਼ ਨਾਲ, ਰੇਲਾਂ ਨਾਲ, ਸਭ ਕੁਝ ਦੇ ਨਾਲ ਇਸ ਨੇ ਰੋਕਣ ਦਾ ਸਾਧਨ ਬਣਾਇਆ, ਆਪਣੇ ਮਨ ਨਾਲ ਨਹੀਂ ਬਣਾਇਆ। ਔਰ ਜਿਤਨੇ ਚਿਰ ਤੱਕ ਇਹ ਰੁਕਦਾ ਨਹੀਂ, ਇਹ ਜਨਮ ਮਰਨ ਵੀ ਨਹੀਂ ਰੁਕੇਗਾ, ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਜਨਮ ਵੀ ਚੱਲਦਾ ਰਹੇਗਾ, ਮਰਨ ਵੀ ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਦੁੱਖ ਵੀ ਚੱਲਦਾ ਰਹੇਗਾ, ਸੰਤਾਪ ਵੀ ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਸਾਰਾ ਅਨਰਥ ਵੀ ਚੱਲਦਾ ਰਹੇਗਾ। ਜਿੰਨੇ ਚਿਰ ਤੱਕ ਇਹਨੂੰ ਕੋਈ ਰੋਕਣ ਦਾ ਸਾਧਨ ਨਹੀਂ, ਤੋ ਕਿਵੇਂ ਇਸ ਨੂੰ ਰੋਕੀਏ, ਕੀ ਸਾਧਨ ਜੁਟਾਈਏ? ਕਬੀਰ ਇਸ ਨੂੰ ਇੰਜ ਬਿਆਨ ਕਰਦੇ ਨੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੇ ਤੈ ਜਾ। ਗਲ ਦੇ ਚ ਪਟਾ ਪਾਇਆ ਰੱਸੀ ਹੈ, ਪ੍ਰਭੂ ਤੇਰੇ ਹਵਾਲੇ ਕਰ ਦਿੱਤੀ, ਜਿੱਧਰ ਲੈ ਜਾਣਾ ਲੈ ਜਾ, ਜਿੱਧਰ ਤੂੰ ਖਿੱਚਦਾ ਚੱਲ ਦੇ, ਜਿੱਧਰ ਤੂੰ ਲੈ ਜਾਏ ਲੈ।